ਪੰਜਾਬ ਸਰਕਾਰ ਮੁਰਦਾਬਾਦ।
ਬੁੱਚੜ ਸਰਕਾਰ ਮੁਰਦਾਬਾਦ।
ਬੁੱਚੜ ਸਰਕਾਰ ਮੁਰਦਾਬਾਦ।
ਬੁੱਚੜ ਸਰਕਾਰ ਮੁਰਦਾਬਾਦ।
ਘਟੀਆ ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਹੋਰ ਜਥੇਬੰਦੀ ਛੱਡ ਕੇ ਸਾਡੇ
ਮੁਰਦਾਬਾਦ। ਭਗਵੰਤ ਮਾਨ ਦੀ ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ।
ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਜਿੰਦਾਬਾਦ।
ਜਿੰਦਾਬਾਦ।
ਸਰਕਾਰਾਂ ਤੋਂ ਨਾ ਝਾਕ ਕਰੋ।
ਆਪਣੀ ਰਾਖੀ ਆਪ
ਆਪਣੀ ਰਾਖੀ ਦੀ ਕਰੋ ਤਿਆਰੀ।
ਇਕੱਠੀ ਹੋ ਕੇ ਜਨਤਾ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਤੇ ਕੇਂਦਰ ਸਰਕਾਰਾਂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਮਜ਼ਦੂਰਾਂ ਨੂੰ ਗ੍ਰਿਫਤਾਰ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨ ਆਗੂਆਂ ਨੂੰ ਰਿਹਾ ਕਰੋ।
ਰਿਹਾ ਕਰੋ, ਰਿਹਾ ਕਰੋ।
ਕਿਸਾਨ ਆਗੂਆਂ ਨੂੰ ਰਿਹਾ ਕਰੋ।
ਰਿਹਾ ਕਰੋ, ਰਿਹਾ ਕਰੋ।
ਪੰਜਾਬ ਸਰਕਾਰ।
ਕੌਣ ਮੁੱਖ ਦੋਸ਼ੀ ਹੈ ਜੋ ਕਾਰਵਾਈ ਦੇ ਵਿੱਚ ਤੁਸੀਂ ਕਿਹਨੂੰ ਦੋਸ਼ੀ ਮੰਨਦੇ ਹੋ?
ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਜਥੇਬੰਦੀ ਵੱਲੋਂ ਅਸੀਂ ਯਾਨੀ ਜਿਹੜੇ ਕਿਸਾਨ ਆਗੂ ਚੱਕੇ ਨੇ ਪੰਜਾਬ ਸਰਕਾਰ ਨੇ, ਭਗਵੰਤ ਮਾਨ ਦੀ ਸਰਕਾਰ ਨੇ, ਉਹਦੀ ਸਖਤ ਨਿਖੇਧੀ ਕਰਦੇ ਆ, ਵਿਰੋਧ ਵੀ ਕਰਦੇ ਆ। ਇਸ ਵਿਰੋਧ ਵਿੱਚੋਂ ਜਿਹੜੇ ਕਿਸਾਨ ਆਗੂ ਗ੍ਰਿਫਤਾਰ ਕੀਤੇ ਹੋਏ ਨੇ, ਉਹਨਾਂ ਨੂੰ ਰਿਹਾ ਕਰਾਉਣ ਵਾਸਤੇ ਅੱਜ ਸੰਗਰੂਰ ਡੀਸੀ ਦਫ਼ਤਰ ਵੱਡੀ ਗਿਣਤੀ 'ਚ ਰੋਸ ਮੁਜ਼ਾਹਰਾ ਕੀਤਾ ਜਾਊਗਾ। ਕਿ ਲਗਾਤਾਰ ਦਿਨ ਰਾਤ ਦੇ ਮੋਰਚੇ ਚੱਲ ਰਹੇ ਤੇ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ, ਰਤਨਪੁਰਾ ਬਾਰਡਰ ਤੇ। ਜਾਣੀ ਕੱਲ ਕੇਂਦਰ ਦੇ ਮੰਤਰੀਆਂ ਨਾਲ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂਆਂ ਦੀ ਮੀਟਿੰਗ ਸੀ, 11 ਵਜੇ ਸ਼ੁਰੂ ਹੋਈ ਸੀ ਉਹ ਮੀਟਿੰਗ, ਲਗਾਤਾਰ ਜਾਣੀ 5 ਵਜੇ ਤੱਕ ਮੀਟਿੰਗ ਚੱਲੀ। ਮੀਟਿੰਗ ਤੋਂ ਬਾਅਦ ਜਾਣੀ ਪੰਜਾਬ ਦੇ ਮੰਤਰੀ ਵੀ ਵਿੱਚ ਬੈਠੇ ਤੇ ਉਸ ਤੋਂ ਬਾਅਦ ਜਾਣੀ ਮੰਤਰੀਆਂ ਨਾਲ ਮੀਟਿੰਗ ਕਰੀ ਹੈ ਆਪਣੇ ਕਿਸਾਨ ਆਗੂਆਂ ਨੇ। ਜਾਣੀ ਆਪਣੇ ਆਗੂਆਂ ਨੇ ਇਹ ਗੱਲ ਕਹੀ ਆ ਮੰਤਰੀਆਂ ਨੂੰ ਵੀ ਜਿਹੜੀ ਤੁਸੀਂ ਫੋਰਸ ਜਾਣੀ ਇਕੱਠੀ ਕਰ ਰੱਖੀ ਹੈ ਲੱਡੇ ਜਾਂ ਕਿਤੇ ਹੋਰ ਕਈ ਥਾਵਾਂ ਤੇ, ਜਾਣੀ ਫੋਰਸ ਆ ਜਿਹੜੀ ਉਹ ਇਕੱਠੀ ਕੀਤੀ ਹੋਈ ਸੀ ਪੰਜਾਬ ਸਰਕਾਰ ਵੱਲੋਂ। ਜਾਣੀ ਉਦੋਂ ਮੰਤਰੀਆਂ ਨੇ ਇਹ ਗੱਲ ਕਹੀ ਆ ਵੀ ਅਸੀਂ ਜਿਹੜੀ ਇਹ ਫੋਰਸ ਇਕੱਠੀ ਕਰੀ ਹੈ ਵੀ ਇਹ ਜਿਹੜੇ ਨਸ਼ੇ ਦੇ ਸੌਦਾਗਰ ਨੇ ਉਹਨਾਂ ਨੂੰ ਫੜਨ ਵਾਸਤੇ ਫੋਰਸ ਆ ਜਿਹੜੀ ਇਕੱਠੀ ਕੀਤੀ ਹੋਈ ਆ, ਵੀ ਮੋਰਚਿਆਂ ਬਾਰੇ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਜਾਣੀ ਕੇਂਦਰ ਦੇ ਮੰਤਰੀਆਂ ਨੇ ਪੂਰਾ ਵਿਸ਼ਵਾਸ ਦਿਵਾਉਣ ਤੋਂ ਬਾਅਦ ਜਾਣੀ ਸਾਡੇ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ ਜਾਣੀ ਪ੍ਰਸ਼ਾਸਨ ਨੇ ਪੂਰਾ ਕਿਸਾਨਾਂ ਨਾਲ ਧੱਕਾ ਕੀਤਾ, ਜ਼ਬਰ ਕੀਤਾ। ਜਾਣੀ ਉਸ ਤੋਂ ਬਾਅਦ ਸਾਡੀਆਂ ਟਰਾਲੀਆਂ, ਸਾਡੇ ਜਿਹੜੇ ਰੈਣ ਬਸੇਰੇ ਤੇ ਉਹਨਾਂ ਦੀ ਤੋੜ ਭੰਨ ਕੀਤੀ ਆ, ਟਰਾਲੀਆਂ ਖਿੱਚ ਕੇ ਇੱਧਰ ਉੱਧਰ ਕਰਤੀਆਂ। ਜਾਣੀ ਹਜੇ ਪਤਾ ਹੀ ਨਹੀਂ ਵੀ ਸਾਡੀਆਂ ਟਰਾਲੀਆਂ ਕਿੱਥੇ ਨੇ। ਇਸ ਕਰਕੇ ਜਿਹੜੀਆਂ ਸਾਡੀਆਂ ਸਟੇਜਾਂ ਤੀਆਂ, ਸਟੇਜਾਂ ਤੋੜਤੀਆਂ, ਸਟੇਜਾਂ ਤੇ ਪੱਖੇ ਲੱਗੇ ਹੋਏ ਤੇ ਪੱਖੇ ਤੋੜਤੇ। ਜਾਣੀ ਵੱਡੀ ਪੱਧਰ ਤੇ ਨੁਕਸਾਨ ਕੀਤਾ ਕਿਸਾਨਾਂ ਦਾ। ਜਾਣੀ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਤੀਆਂ, ਉਹਨਾਂ ਦੀ ਤਰੀਕ ਹੈ ਜਿਹੜੀ ਉਹ 4 ਮਈ ਪਾਤੀ। ਇਸ ਕਰਕੇ ਜ਼ਬਰ ਕੀਤਾ ਕਿਸਾਨਾਂ ਤੇ, ਇਸ ਦੀ ਸਖਤ ਨਿਖੇਧੀ ਕਰਦੇ ਆ। ਜਿਹੜੇ ਕਿਸਾਨ ਜਾਣੀ ਗ੍ਰਿਫਤਾਰ ਕੀਤੇ ਨੇ, ਰਾਤ ਜੇਲ੍ਹਾਂ ਵਿੱਚ ਡੱਕੇ ਹੋਏ ਨੇ ਜਾਂ ਥਾਣਿਆਂ ਵਿੱਚ ਨੇ, ਉਹਨਾਂ ਨੂੰ ਰਿਹਾ ਕਰਾਉਣ ਵਾਸਤੇ ਅੱਜ ਸੰਗਰੂਰ ਡੀਸੀ ਦਫ਼ਤਰ ਵੱਡੀ ਪੱਧਰ ਤੇ ਇਕੱਠ ਕੀਤਾ ਜਾਊਗਾ। ਵੱਡੇ ਜਾਣੀ ਰੋਸ ਨਾਲ ਉਹ ਆਗੂਆਂ ਨੂੰ ਰਿਹਾ ਕੀਤਾ ਜਾਊਗਾ, ਕਰਾਇਆ ਜਾਊਗਾ।
ਹਾਂਜੀ ਪ੍ਰਧਾਨ ਜੀ, ਜੋ ਤੁਹਾਨੂੰ ਮੀਟਿੰਗ ਦੇ ਵਿੱਚ ਬੁਲਾਇਆ ਗਿਆ ਸੀ, ਬਾਅਦ ਦੇ ਵਿੱਚ ਜਿਹੜੀ ਧੋਖਾ ਹੋਇਆ ਤੁਹਾਡੇ ਨਾਲ, ਇਹਦੇ ਬਾਰੇ ਕੀ ਕਹੋਗੇ? ਧੋਖਾ ਗਾ ਇਹ?
ਇਹਦੇ ਬਾਰੇ ਅਸੀਂ ਇਹੀ ਕਹਿੰਦੇ ਆ ਵੀ ਸਰਕਾਰਾਂ ਜ਼ਿੰਮੇਵਾਰ ਹੁੰਦੀਆਂ ਨੇ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ, ਹਰ ਵਰਗ ਦੇ ਲੋਕਾਂ ਦੀ ਜ਼ਿੰਮੇਵਾਰੀ ਹੈ ਜਿਹੜੀ ਉਹ ਸਰਕਾਰ ਦੀ ਬਣਦੀ ਹੁੰਦੀ ਆ। ਜਦੋਂ ਸਰਕਾਰ ਭਰੋਸੇ 'ਚ ਲੈ ਕੇ ਕਿਸਾਨਾਂ ਨਾਲ ਮੀਟਿੰਗ ਕਰਦੀ ਆ, ਉਸ ਤੋਂ ਬਾਅਦ ਜਾਣੀ ਕਿਸਾਨਾਂ ਨਾਲ ਧੋਖਾ ਕੀਤਾ ਜਾਂਦਾ ਹੈ। ਕਿਸਾਨਾਂ ਨੂੰ ਦੱਸਿਆ ਨਹੀਂ ਗਿਆ, ਜਾਣੀ ਓਹਲਾ ਰੱਖਿਆ ਗਿਆ ਹੈ। ਕਿਸਾਨਾਂ ਨੂੰ ਭੁਲੇਖੇ 'ਚ ਪਾ ਕੇ ਵੀ ਅਸੀਂ ਜਿਹੜੇ ਜਾਣੀ ਮੰਤਰੀਆਂ ਨਾਲ ਗੱਲਬਾਤ ਹੋਈ ਹੈ ਮੀਟਿੰਗ ਤੋਂ ਬਾਅਦ ਪੰਜਾਬ ਦੇ ਮੰਤਰੀਆਂ ਨਾਲ, ਉਹਨਾਂ ਨੇ ਜਾਣੀ ਝੂਠ ਬੋਲਿਆ ਵੀ ਅਸੀਂ ਜਿਹੜੀ ਪੁਲਿਸ ਫੋਰਸ ਇਕੱਠੀ ਕੀਤੀ ਆ, ਇਹ ਨਸ਼ਿਆਂ ਦੇ ਸੌਦਾਗਰਾਂ ਨੂੰ ਫੜਨ ਵਾਸਤੇ ਅਸੀਂ ਫੋਰਸ ਆ ਜਿਹੜੀ ਥਾਂ ਥਾਂ ਤੇ ਇਕੱਠੀ ਕੀਤੀ ਹੋਈ ਆ। ਜਾਣੀ ਉਹ ਪਲੈਨ ਇਹ ਬਣਾਇਆ ਸੀਗਾ ਵੀ ਮੀਟਿੰਗ ਤੋਂ ਬਾਅਦ ਕਿਸਾਨ ਆਗੂਆਂ ਨੂੰ ਚੱਕਾਂਗੇ, ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕਰਾਂਗੇ, ਜਿਹੜੇ ਮੋਰਚੇ ਚੱਲ ਰਹੇ ਨੇ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ, ਰਤਨਪੁਰਾ ਬਾਰਡਰ ਤੇ। ਫਿਰ ਜਾਣੀ ਜਦੋਂ ਸ਼ਾਮ ਹੋ ਗਈ, ਫਿਰ ਉਹਨਾਂ ਬਾਰਡਰਾਂ ਤੇ ਵੀ ਪੁਲਿਸ ਪ੍ਰਸ਼ਾਸਨ ਨੇ ਹਮਲਾ ਕੀਤਾ ਹੈ, ਕਿਸਾਨਾਂ ਨਾਲ ਧੱਕਾ ਕੀਤਾ ਹੈ, ਜਬਰੀ ਕੀਤੀ ਹੈ, ਜ਼ਬਰਦਸਤੀ ਕਰਕੇ ਜਾਣੀ ਕਿਸਾਨਾਂ ਨੂੰ ਗ੍ਰਿਫਤਾਰ ਕਰਕੇ ਜਾਣੀ ਉਹਨਾਂ ਨੂੰ ਥਾਣਿਆਂ ਦੇ ਵਿੱਚ ਰੱਖਿਆ ਹੋਇਆ, ਜੇਲ੍ਹਾਂ ਦੇ ਵਿੱਚ ਬੰਦ ਕੀਤਾ ਹੋਇਆ। ਉਹਨਾਂ ਦੀ ਰਿਹਾਈ ਕਰਾਉਣ ਵਾਸਤੇ ਅੱਜ ਸੰਗਰੂਰ ਡੀਸੀ ਦਫ਼ਤਰ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਜਥੇਬੰਦੀ ਵੱਲੋਂ ਧਰਨਾ ਦਿੱਤਾ ਜਾਣਾ ਹੈ। ਜਿੰਨਾ ਚਿਰ ਕਿਸਾਨਾਂ ਨੂੰ ਰਿਹਾ ਨਹੀਂ ਕੀਤਾ ਜਾਂਦਾ, ਓਨਾ ਚਿਰ ਜਾਣੀ ਇਹ ਮੋਰਚਾ ਜਿਹੜਾ ਡੀਸੀ ਦਫ਼ਤਰ ਸੰਗਰੂਰ ਉਹ ਲਗਾਤਾਰ ਚੱਲੂਗਾ।
ਹਾਂਜੀ ਪ੍ਰਧਾਨ ਜੀ, ਆਪਣਾ ਕਿੰਨਾ ਕੁ ਨੁਕਸਾਨ ਹੋ ਗਿਆ ਬਾਰਡਰਾਂ ਤੇ, ਕਿੰਨਾ ਕੁ ਜਾਣੀ ਸਮਾਨ ਦੀ ਭੰਨ ਤੋੜ ਹੋਈ ਆ?
ਨੁਕਸਾਨ ਅਰਬਾਂ ਦੇ ਕਰੋੜਾਂ ਦੇ ਹਿਸਾਬ ਨਾਲ ਹੋਇਆ, ਜਾਣੀ ਵੱਡੀ ਪੱਧਰ ਤੇ ਟਰੈਕਟਰ ਟਰਾਲੀਆਂ, ਹੋਰ ਰਾਸ਼ਨ ਪਾਣੀ, ਕੂਲਰ, ਪੱਖੇ, ਏਸੀ ਲੱਗੇ ਹੋਏ ਤੇ ਟਰਾਲੀਆਂ ਦੇ ਵਿੱਚ, ਬੱਸਾਂ ਦੇ ਵਿੱਚ ਖੜੀਆਂ ਤੀਆਂ ਉੱਥੇ, ਜਾਣੀ ਸਾਡੇ ਸਾਧਨ ਤੇ ਰਹਿਣ ਬਸੇਰੇ ਬਣਾਏ ਹੋਏ ਤੇ ਉਹਨਾਂ ਦੇ ਵਿੱਚ ਫਰਿੱਜ ਪਏ ਤੇ ਕੂਲਰ ਪਏ ਤੇ ਪੱਖੇ ਲੱਗੇ ਹੋਏ ਤੇ ਜਾਣੀ ਸਾਰਾ ਕੁਝ ਜੇਸੀਬੀ ਲਿਆ ਕੇ ਪ੍ਰਸ਼ਾਸਨ ਨੇ ਸਾਰਾ ਜਾਣੀ ਉਹ ਟਰਾਲੀਆਂ ਦੇ ਵਿੱਢ ਵੀ ਤੋੜ ਤੇ ਸਾਡੇ ਰਹਿਣ ਬਸੇਰੇ ਜਿਹੜੇ ਬਣਾਏ ਹੋਏ ਤੇ ਉਹ ਸਾਰੇ ਜਾਣੀ ਉਹਨਾਂ ਤੇ ਜਿਹੜੀਆਂ ਤਰਪਾਲਾਂ ਪਾਈਆਂ ਹੋਈਆਂ ਤੇ ਉਹ ਜੇਸੀਬੀ ਨਾਲ ਸਾਰੀਆਂ ਪਾੜਤੀਆਂ।
ਪ੍ਰਧਾਨ ਜੀ, ਜੋ ਰਾਤੀ ਕਾਰਵਾਈ ਹੋਈ ਹੈਗੀ ਆਪਣੇ ਮੋਰਚਿਆਂ ਦੇ ਉੱਪਰ ਸ਼ੰਭੂ ਤੇ ਖਨੌਰੀ ਤੇ, ਕਿਵੇਂ ਦੇਖਦੇ ਹੋ ਜੀ ਇਹਨੂੰ, ਕੀ ਕਹੋਗੇ ਇਹਦੇ ਬਾਰੇ?
ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਜਥੇਬੰਦੀ ਵੱਲੋਂ ਜੀ ਜੋ ਕੇਂਦਰ ਦੀ ਸਰਕਾਰ ਨੇ ਕੱਲ੍ਹ ਕਿਸਾਨ ਆਗੂਆਂ ਨਾਲ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂਆਂ ਨਾਲ ਮੀਟਿੰਗ ਕਰੀ ਤੀ ਚੰਡੀਗੜ੍ਹ ਦੇ ਵਿੱਚ। ਉਸ ਤੋਂ ਬਾਅਦ ਮੀਟਿੰਗ ਜਿਹੜੀ 4 ਮਈ ਦੀ ਦੇ ਦਿੱਤੀ ਕੇਂਦਰ ਦੇ ਮੰਤਰੀਆਂ ਨੇ। ਉਸ ਤੋਂ ਬਾਅਦ ਪੰਜਾਬ ਦੇ ਮੰਤਰੀਆਂ ਨਾਲ ਕਿਸਾਨ ਆਗੂਆਂ ਨੇ ਗੱਲਬਾਤ ਕੀਤੀ ਵੀ ਜਿਹੜੀ ਤੁਸੀਂ ਪੁਲਿਸ ਫੋਰਸ ਪੰਜਾਬ ਦੇ ਵਿੱਚ ਇਕੱਠੀ ਕੀਤੀ ਹੈ ਵੀ ਇਹਦਾ ਕੀ ਮਕਸਦ ਹੈ? ਤਾਂ ਪੰਜਾਬ ਦੇ ਮੰਤਰੀਆਂ ਨੇ ਕਿਹਾ ਵੀ ਇਹ ਅਸੀਂ ਨਸ਼ਿਆਂ ਦੇ ਖਿਲਾਫ ਮੁਹਿੰਮ ਚਲਾਈ ਹੋਈ ਹੈ, ਉਸ ਕਰਕੇ ਅਸੀਂ ਇਹ ਫੋਰਸ ਆ ਜਿਹੜੀ ਇਕੱਠੀ ਕੀਤੀ ਹੋਈ ਹੈ। ਜਾਣੀ ਉਸ ਤੋਂ ਬਾਅਦ ਜਦੋਂ ਕਿਸਾਨ ਮੀਟਿੰਗ ਤੋਂ ਬਾਹਰ, ਮੀਟਿੰਗ ਕਰਕੇ ਬਾਹਰ ਨਿਕਲੇ ਨੇ ਤਾਂ ਸਰਵਣ ਪੰਧੇਰ ਨੂੰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਜਿਹੜਾ ਆਗੂ ਹੈ ਸਰਵਣ ਸਿੰਘ ਪੰਧੇਰ, ਉਹਨਾਂ ਨੂੰ ਜਾਣੀ ਮੋਹਾਲੀ ਤੋਂ ਚੰਡੀਗੜ੍ਹ ਦੀ ਪੁਲਿਸ ਪ੍ਰਸ਼ਾਸਨ ਨੇ ਹਿਰਾਸਤ 'ਚ ਲੈ ਲਿਆ। ਜਾਣੀ ਉਸ ਤੋਂ ਬਾਅਦ ਜਿਹੜੇ ਹੋਰ ਜਿੰਨੇ ਵੀ ਕਿਸਾਨ ਆਗੂ ਮੀਟਿੰਗ ਕਰਕੇ ਚੰਡੀਗੜ੍ਹ ਦੇ ਵਿੱਚ ਜਾਣੀ ਆ ਰਹੇ ਤੇ ਸ਼ੰਭੂ ਬਾਰਡਰ ਤੇ, ਉਹਨਾਂ ਨੂੰ ਵੀ ਜਾਣੀ ਗ੍ਰਿਫਤਾਰ ਕਰ ਲਿਆ ਪੁਲਿਸ ਪ੍ਰਸ਼ਾਸਨ ਨੇ। ਉਸ ਤੋਂ ਬਾਅਦ ਜਾਣੀ ਜਿਹੜੇ ਆਪਣੇ ਮੋਰਚੇ ਚੱਲ ਰਹੇ ਤੇ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ, ਉਹਨਾਂ ਤੇ ਪੁਲਿਸ ਪ੍ਰਸ਼ਾਸਨ ਨੇ ਹਮਲਾ ਕਰਤਾ। ਹਮਲਾ ਕਰਕੇ ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕਰ ਲਿਆ। ਜਿਹੜੇ ਉੱਥੇ ਟਰੈਕਟਰ ਟਰਾਲੀਆਂ ਖੜ੍ਹੀਆਂ ਤੀਆਂ, ਜਾਣੀ ਉਹਨਾਂ ਦੀ ਭੰਨ ਤੋੜ ਵੀ ਕੀਤੀ ਆ, ਸਟੇਜਾਂ ਵੀ ਤੋੜਤੀਆਂ। ਖਨੌਰੀ ਬਾਰਡਰ ਤੇ ਵੀ ਸਟੇਜ ਤੋੜੀ ਆ, ਸ਼ੰਭੂ ਬਾਰਡਰ ਤੇ ਵੀ ਸਟੇਜ ਤੋੜੀ ਆ। ਜਿਹੜੇ ਪੱਖੇ ਲਾਏ ਹੋਏ ਤੇ ਛੱਤ ਤੇ, ਉਹ ਪੱਖੇ ਵੀ ਸਾਰੇ ਥੱਲੇ ਗੇਰ ਤੇ। ਜਾਣੀ ਬਹੁਤ ਧੱਕਾ ਕੀਤਾ ਹੈ ਪੰਜਾਬ ਸਰਕਾਰ ਨੇ। ਮੰਗਾਂ ਤਾਂ ਕੀ ਮਨਾਉਣੀਆਂ ਤੀਆਂ ਕੇਂਦਰ ਦੀ ਸਰਕਾਰ ਤੋਂ, ਕਿਸਾਨਾਂ ਦੀ ਹਮਾਇਤ ਤਾਂ ਕੀ ਕਰਨੀ ਤੀ, ਜਾਣੀ ਉਹਨਾਂ ਤੇ ਜ਼ਬਰ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਹੈ। ਇਸ ਗੱਲ ਨੂੰ ਲੈ ਕੇ ਅੱਜ ਸੰਗਰੂਰ ਡੀਸੀ ਦਫ਼ਤਰ ਧਰਨਾ ਦਿੱਤਾ ਜਾਊਗਾ 11 ਵਜੇ। ਜਾਣੀ ਇਸ ਕਰਕੇ ਸਾਰੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਨੌਜਵਾਨਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਸੰਗਰੂਰ ਡੀਸੀ ਦਫ਼ਤਰ ਵੱਡੀ ਗਿਣਤੀ 'ਚ ਪਹੁੰਚਣ ਦੀ ਕਿਰਪਾਲਤਾ ਕਰੋ।